ਓਏ ਬਾਬਾ ਹੋ ਗਿਆ ਵਾ, ਪਿੱਛੇ ਚੱਲੋ, ਚੱਲੋ ਪਿੱਛੇ, ਮਾਰਤਾ ਉਹਨੂੰ ਜ਼ਹਿਰ ਦੇ ਕੇ।
ਜੇਲ੍ਹ ਪ੍ਰਸ਼ਾਸਨ ਦੀ ਪੂਰੀ ਗਲਤੀ ਆ। ਉਹ ਚਾਹੁੰਦੇ ਆ ਵੀ ਜੇਲ੍ਹ ਪ੍ਰਸ਼ਾਸਨ ਨੇ ਜਿਹਦੇ ਤੇ ਡਾਕਟਰ ਨੇ ਗਲਤੀ ਕੀਤੀ ਆ ਵੀ ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਜਿਹਦੇ ਤੇ ਜੇਲ੍ਹ ਸੁਪਰੀਡੈਂਟ ਦੀ ਗਲਤੀ ਆ ਵੀ ਜਦ ਬੱਚਾ ਬਿਮਾਰ ਸੀ ਉਹਨੂੰ ਉਹਦੀ ਗਾਰਡ ਲਾ ਕੇ ਬਾਹਰ ਭੇਜਿਆ ਜਾਂਦਾ ਜਦੇ।
ਜਿਹੜਾ ਸਾਡੇ ਭਰਾ ਨਾਲ ਜ਼ਹਿਰ ਦੇ ਕੇ ਮਾਰਿਆ ਗਿਆ ਸੁਪਰੀਡੈਂਟ ਵੱਲੋਂ, ਤੇ ਪੰਜਾਬ ਸਰਕਾਰ ਜਿਹੜਾ ਸਾਡੇ ਦਲਿਤਾਂ ਭਾਈਚਾਰੇ ਨਾਲ ਅਤਿਆਚਾਰ ਕਰ ਰਹੀ, ਅਸੀਂ ਇਹ ਧਰਨਾ ਉਦੋਂ ਤੱਕ ਲਾ ਕੇ ਰੱਖਾਂਗੇ ਜਦੋਂ ਤੱਕ ਜੇਲ੍ਹ ਸੁਪਰੀਡੈਂਟ ਤੇ ਪਰਚਾ ਨਾ ਹੋਵੇ।
ਮੁੰਡਾ ਕੋਈ ਨਸ਼ਾ ਨਹੀਂ ਕਰਦਾ ਸੀ, ਕੋਈ ਬਿਮਾਰੀ ਨਹੀਂ ਸੀ। ਜਦ ਉਹਨੂੰ ਕੋਈ ਬਿਮਾਰੀ ਨਹੀਂ ਹੈ ਤੇ ਉਹਨੂੰ ਕਿੱਦਾਂ ਮਤਲਬ ਕਿ ਤੁਸੀਂ ਕਹਿ ਸਕਦੇ ਵੀ ਅਟੈਕ ਹੋ ਗਿਆ? ਹਸ਼ਟ ਪੁਸ਼ਟ ਮੁੰਡਾ ਬਹੁਤ ਵਧੀਆ, ਸਿਹਤ ਨਾਲ ਵਧੀਆ ਸੀ। ਜੇ ਕਹਿ ਦਈਏ ਵੀ ਕਿ ਹਾਂ ਵੀ ਕੋਈ ਬਿਮਾਰ ਸੀ, ਕੋਈ ਬਿਮਾਰੀ ਨਾਲ ਵੀ ਨਹੀਂ ਕੁਝ ਹੋਇਆ।
ਦਲਿਤ ਸਮਾਜ ਨਾਲ ਇੰਨਾ ਅਤਿਆਚਾਰ ਕਰ ਰਹੀ ਹੈ ਭਗਵੰਤ ਮਾਨ ਸਰਕਾਰ ਦੀ ਸਰਕਾਰ, ਮਤਲਬ ਕਦੇ ਸਾਡੇ ਰਹਿਬਰਾਂ ਦੀਆਂ ਮੂਰਤੀਆਂ ਤੋੜੀਆਂ ਜਾਂਦੀਆਂ, ਕਦੇ ਸਾਡੇ ਭਰਾਵਾਂ ਦਾ ਇਨਕਾਊਂਟਰ ਕੀਤਾ ਜਾਂਦਾ, ਕਦੇ ਸਾਡੇ ਭਰਾਵਾਂ ਨੂੰ ਜੇਲ੍ਹ 'ਚ ਜ਼ਹਿਰ ਦਿੱਤਾ ਜਾਂਦਾ। ਇਹ ਸਾਡੇ ਨਾਲ ਸਰਕਾਰ ਅਤਿਆਚਾਰ ਕਰ ਰਹੀ ਹੈ ਜੋ ਸਾਡੇ ਲੋਕਾਂ ਨੇ ਗਲਤੀ ਨਾਲ ਇਹਨਾਂ ਨੂੰ ਵੋਟਾਂ ਪਾਤੀ ਆ।
ਬੀਤੇ ਦਿਨੀ ਸਾਗਰ ਨਿਊਟਨ ਦੀ ਜਿਹੜੀ ਮੌਤ ਹੈ ਉਹ ਚੰਡੀਗੜ੍ਹ ਪੀਜੀਆਈ ਵਿੱਚ ਹੁੰਦੀ ਹੈ। ਤਸਵੀਰਾਂ ਨੇ ਸਾਗਰ ਨਿਊਟਨ ਦੇ ਘਰ ਦੀਆਂ। ਸਾਗਰ ਨਿਊਟਨ ਬਾਰੇ ਦੱਸਦਾ, ਸਾਗਰ ਨਿਊਟਨ ਕਈ ਮਾਮਲਿਆਂ ਦੇ ਵਿੱਚ ਲੋੜੀਂਦਾ ਸੀ ਪੁਲਿਸ ਨੂੰ, ਕਈ ਅਪਰਾਧਿਕ ਮਾਮਲੇ ਜਿਹੜੇ ਸੀ ਉਹਦੇ ਤੇ ਦਰਜ ਸੀਗੇ ਤੇ ਕੁਝ ਸਮਾਂ ਪਹਿਲਾਂ ਸਾਗਰ ਨਿਊਟਨ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀਗਾ ਤਿੰਨ ਸੌ ਦੋ ਦੇ ਮੁਕੱਦਮੇ ਦੇ ਵਿੱਚ। ਦੋ ਦਿਨ ਪਹਿਲਾਂ ਉਸ ਦੀ ਜਿਹੜੀ ਮੌਤ ਹੈ ਹੋ ਜਾਂਦੀ ਹੈ। ਪੁਲਿਸ ਦੇ ਮੁਤਾਬਕ ਸ਼ੂਗਰ ਦਾ ਅਟੈਕ ਆਉਂਦਾ, ਜਿਸ ਤੋਂ ਬਾਅਦ ਉਹਦੀ ਕਿਡਨੀਆਂ ਫੇਲ ਹੋ ਜਾਂਦੀਆਂ, ਉਸ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਹੈ। ਉਹਦੇ ਸਰੀਰ ਨੂੰ, ਪਾਰਥਿਵ ਸਰੀਰ ਨੂੰ ਬਾਹਰ ਲਿਆਂਦਾ ਗਿਆ। ਤਸਵੀਰਾਂ ਇੱਕ ਵਾਰੀ ਸਾਹਮਣੇ ਪਹਿਲਾਂ ਦਿਖਾਵਾਂਗਾ, ਉਹਦੇ ਉਹਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਨੇ ਜਿੱਥੇ ਉਹਦੇ ਸਰੀਰ ਨੂੰ ਰੱਖਿਆ ਗਿਆ ਤੇ ਅੰਤਿਮ ਜਿਹੜੀਆਂ ਰਸਮਾਂ ਉਹ ਕੰਪਲੀਟ ਕੀਤੀਆਂ ਜਾ ਰਹੀਆਂ। ਉਸ ਦੇ ਜਿਹੜੇ ਸਰੀਰ ਨੂੰ ਇੱਥੋਂ ਹੁਣ ਲੈ ਕੇ ਜਾਇਆ ਜਾ ਰਿਹਾ। ਕਿਹਾ ਜਾ ਰਿਹਾ ਜਿਹੜੇ ਲੋਕ ਨੇ ਉਹਨਾਂ ਦੇ ਮੁਤਾਬਕ ਉਸ ਦੇ ਸਰੀਰ ਨੂੰ ਲੁਧਿਆਣਾ ਦੇ ਆਰਤੀ ਚੌਂਕ ਦੇ ਵਿੱਚ ਰੱਖ ਕੇ ਪ੍ਰਦਰਸ਼ਨ ਕੀਤਾ ਜਾਊਗਾ। ਪਰਿਵਾਰ ਦੀ ਲੋਕਾਂ ਦੀ ਮੰਗ ਹੈ ਕਿ ਇਸ ਦੀ ਨਿਸ਼ਪਕਸ਼ ਜਾਂਚ ਕਰਾਈ ਜਾਵੇ। ਬੀਤੇ ਦਿਨੀ ਜਿਸ ਦਿਨ ਉਹਦੀ ਮੌਤ ਹੁੰਦੀ ਹੈ ਉਸ ਤੋਂ ਬਾਅਦ ਉਹਦੇ ਜਿਹੜੇ ਐਡਵੋਕੇਟ ਹੈ ਉਸ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀ ਇਸ ਦੀ ਜਿਹੜੀ ਮੌਤ ਹੈ ਉਹ ਇੱਕ ਰਹੱਸਮਈ ਮੌਤ ਗਿਣੀ ਜਾ ਰਹੀ ਹੈ, ਪਰ ਕਾਰਨ ਕੀ ਨੇ ਉਹਨਾਂ ਦੀ ਜਾਂਚ ਕਰਵਾਈ ਜਾਊਗੀ। ਹਾਲ ਦੀ ਫਿਲਹਾਲ ਉਹਦੇ ਜਿਹੜੇ ਸਰੀਰ ਹੈ ਉਸ ਨੂੰ ਲੁਧਿਆਣਾ ਦੇ ਆਰਤੀ ਚੌਂਕ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ, ਜਿੱਥੇ ਲੋਕਾਂ ਦਾ ਕਹਿਣਾ ਕਿ ਉਹ ਧਰਨਾ ਲਗਾਇਆ ਜਾਊਗਾ ਅਤੇ ਜਿਹੜੇ ਉੱਥੇ ਔਰ ਡਾਕਟਰ ਹੈ ਤੇ ਜਿਹੜੇ ਜੇਲ੍ਹ ਸੁਪਰਡੈਂਟ ਹੈ ਉਹਨਾਂ ਦੇ ਖਿਲਾਫ ਜਾਂਚ ਦੀ ਮੰਗ ਕੀਤੀ ਜਾਊਗੀ।
ਜ਼ਹਿਰ ਦੇ ਕੇ ਮਾਰਿਆ ਉਹਦੇ ਸਾਡੇ ਤੇ ਜਾ ਕੇ ਤੁਸੀਂ ਸਾਨੂੰ
ਮੇਰਾ ਬੱਚਾ, ਉਹਨੂੰ ਜ਼ਹਿਰ ਦੇਤਾ ਜੇਲ੍ਹ ਚ ਲੋਕਾਂ ਨੇ।
ਤੁਸੀਂ ਸਾਗਰ ਨਾਲ
ਮੇਰੀ ਆਖਰੀ ਮੁਲਾਕਾਤ ਉੱਨੀ ਤਰੀਕ ਨੂੰ ਹੋਈ ਸੀ ਮੁਲਾਕਾਤ ਤੇ।
ਤਰੀਕੇ ਨਾਲ ਦੱਸਿਆ ਗਿਆ ਕਿ ਸਾਗਰ ਦੀ ਤਬੀਅਤ ਖਰਾਬ ਹੋ ਰਹੀ ਹੈ ਜਾਂ ਉਹਦੀ ਸ਼ੂਗਰ ਹੈ?
ਸਾਨੂੰ ਦੱਸਿਆ ਹੀ ਨਹੀਂ, ਸਾਨੂੰ ਘੰਟਾ ਕੁ ਪਹਿਲਾਂ ਹੀ ਦੱਸਿਆ ਕਿ ਤੁਹਾਡੇ ਮੁੰਡੇ ਨੂੰ ਪੀਜੀਆਈ ਲੈ ਕੇ ਆਇਆ।
ਉਸ ਤੋਂ ਪਹਿਲਾਂ ਕਿਹਾ ਜਾ ਰਿਹਾ ਕਿ ਰਜਿੰਦਰਾ ਵੀ ਲੈ ਕੇ ਗਏ ਸੀ, ਦੱਸਿਆ
ਬਸ ਕਰੋ ਭਾਜੀ, ਬਸ ਕਰੋ।
ਨਹੀਂ ਦੱਸਿਆ ਸਾਨੂੰ।
ਤੁਹਾਨੂੰ? ਬਿਲਕੁਲ, ਸਾਗਰ ਦੀ ਮਦਰ ਨੇ ਜਿਹੜੇ ਗੱਲ ਕਰਨ ਦੀ ਹਾਲਤ 'ਚ ਨਹੀਂ, ਪਰ ਪਰਿਵਾਰ ਦਾ ਜਿਹੜਾ ਆਰੋਪ ਹੈ ਕਿ ਸਾਨੂੰ ਇੱਕ ਘੰਟਾ ਪਹਿਲਾਂ ਦੱਸਿਆ ਗਿਆ ਕਿ ਉਸ ਦੀ ਹਾਲਤ ਜਿਹੜੀ ਹੈ ਖਰਾਬ ਹੈ। ਹਾਲ ਦੀ ਫਿਲਹਾਲ ਉਸ ਦੇ ਸਰੀਰ ਨੂੰ ਲੁਧਿਆਣਾ ਦੇ ਆਰਤੀ ਚੌਂਕ ਵਿੱਚ ਲੈ ਕੇ ਜਾਇਆ ਜਾ ਰਿਹਾ।
ਮੂੰਹ ਦੇਖੋ ਮੁੰਡੇ ਦਾ ਜਾ ਕੇ, ਉਹਨਾਂ
ਬਿਲਕੁਲ, ਪਰਿਵਾਰ ਦੇ ਜਿਹੜੇ ਲੋਕ ਨੇ ਉਹ ਗੱਲਬਾਤ ਕਰਾਂਗੇ ਉਹਨਾਂ ਨਾਲ।
ਜਾ ਕੇ।
ਕੀ ਲੱਗਦਾ ਤੁਹਾਨੂੰ ਸਾਗਰ ਦੀ ਜਿਹੜੀ ਮੌਤ ਹੋਈ ਹੈ ਕਿਸ ਤਰੀਕੇ ਨਾਲ?
ਜ਼ਹਿਰ ਦਿੱਤਾ ਉਹਨੂੰ।
ਜ਼ਹਿਰ ਦਿੱਤਾ ਗਿਆ। ਤੁਹਾਨੂੰ ਤੁਹਾਨੂੰ ਕਦੋਂ ਪਤਾ ਲੱਗਾ?
ਹਾਂਜੀ, ਜੇਲ੍ਹ 'ਚ ਦਿੱਤਾ ਗਿਆ। ਸਾਨੂੰ ਇਹਨਾਂ ਨੇ ਜਦੋਂ ਇਹ ਪੂਰਾ ਹੋ ਗਿਆ ਉਦੋਂ ਦੱਸਿਆ। ਪੀਜੀਆਈ ਬਾਹਰ ਪਿਆ ਸੀ ਸਾਡਾ ਮੁੰਡਾ।
ਨਹੀਂ, ਪਹਿਲਾਂ ਨਹੀਂ ਦੱਸਿਆ ਗਿਆ?
ਪਹਿਲੇ ਨਹੀਂ ਦੱਸਿਆ ਸਾਨੂੰ ਕਿਸੇ ਨੇ।
ਮੁਲਾਕਾਤ ਤੁਹਾਡੀ ਕਦੋਂ ਹੋਈ ਸੀ ਜੇ ਗੱਲ ਕੀਤੀ ਜਾਵੇ?
ਅਸੀਂ ਗਏ ਹੀ ਨਹੀਂ ਮੁਲਾਕਾਤ ਤੇ, ਅਸੀਂ ਨਹੀਂ ਗਏ ਮੁਲਾਕਾਤ ਤੇ।
ਤੇ ਹੁਣ ਜੇ ਤੁਸੀਂ ਉਹਦਾ ਸਰੀਰ ਦੇਖਿਆ ਕਿਸ ਤਰੀਕੇ ਦਾ ਲੱਗ ਰਿਹਾ ਸੀ?
ਪੂਰਾ ਨੀਲਾ, ਉਹਦੀਆਂ ਅੱਖਾਂ ਦੇਖੋ ਭਾਜੀ ਤੁਸੀਂ ਜਾ ਕੇ।
ਪਰਿਵਾਰ ਜਿਹੜਾ ਹੈਗਾ ਹਜੇ ਗੱਲ ਕਰਨ ਦੀ ਹਾਲਤ 'ਚ ਨਹੀਂ ਹੈਗਾ। ਪਰ ਇਹਦੀ ਮੌਤ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਕਿਉਂਕਿ ਪਰਿਵਾਰ ਦਾ ਆਰੋਪ ਹੈ ਕਿ ਇਹਨੂੰ ਟੀਕਾ ਦਿੱਤਾ ਗਿਆ ਜਾਂ ਕੁਝ ਸ਼ੂਗਰ ਦਾ ਕਰਕੇ ਅਟੈਕ ਆਇਆ, ਕੀ ਕੀ ਦੇਖਦੇ ਹੋ ਉਸ ਨੂੰ?
ਦੇਖੋ, ਮੁੰਡਾ ਕੋਈ ਨਸ਼ਾ ਨਹੀਂ ਕਰਦਾ ਸੀ, ਕੋਈ ਬਿਮਾਰੀ ਨਹੀਂ ਸੀ। ਜਦ ਉਹਨੂੰ ਕੋਈ ਬਿਮਾਰੀ ਨਹੀਂ ਹੈ ਤੇ ਉਹਨੂੰ ਕਿੱਦਾਂ ਮਤਲਬ ਕਿ ਤੁਸੀਂ ਕਹਿ ਸਕਦੇ ਵੀ ਅਟੈਕ ਹੋ ਗਿਆ? ਹਸਟ ਪੁਸ਼ਟ ਮੁੰਡਾ ਬਹੁਤ ਵਧੀਆ, ਸਿਹਤ ਨਾਲ ਵਧੀਆ ਸੀ। ਜੇ ਕਹਿ ਲਈਏ ਵੀ ਕਿ ਹਾਂ ਵੀ ਕੋਈ ਬਿਮਾਰ ਸੀ, ਕੋਈ ਬਿਮਾਰੀ ਨਾਲ ਵੀ ਨਹੀਂ ਕੁਝ ਹੋਇਆ, ਵੀ ਅਚਾਨਕ ਹੀ ਕਿਉਂ ਕਹਿ ਰਹੇ ਆ ਜੀ ਡੈਥ, ਵੀ ਅਚਾਨਕ ਹੀ ਦੱਸਿਆ ਜਾ ਰਿਹਾ ਵੀ ਪਰਿਵਾਰ ਨੂੰ ਵੀ ਉਹਦੀ ਮੌਤ ਹੋ ਗਈ?
ਤੇ ਜੇ ਗੱਲ ਕੀਤੀ ਜਾਵੇ ਕਈ ਮਾਮਲੇ ਸੀ ਜਿਹੜੇ ਦਰਜ ਸੀਗੇ, ਪਰ ਦੋ ਤਰੀਕ ਨੂੰ ਇਹ ਕਿਹਾ ਜਾ ਰਿਹਾ ਕਿ ਇਹਨੂੰ ਦਾਖਲ ਕਰਵਾਇਆ ਗਿਆ ਰਜਿੰਦਰਾ ਹਸਪੀਟਲ 'ਚ, ਉਸ ਤੋਂ ਬਾਅਦ ਪੀਜੀਆਈ ਦਾਖਲ ਕਰਾਇਆ ਗਿਆ, ਪਰ ਪਰਿਵਾਰ ਨੂੰ ਗੱਲ ਤੱਕ ਨਹੀਂ ਕੀਤੀ ਗਈ।
ਮੈਂ ਉਹੀ ਦੱਸ ਰਿਹਾ, ਇਹਨਾਂ ਦੀ ਇਹੀ ਤਾਂ ਢਿੱਲ ਰਹੀ ਆ ਪ੍ਰਸ਼ਾਸਨ ਦੀ। ਇਹਨਾਂ ਨੂੰ ਪਰਿਵਾਰ ਨੂੰ ਤਾਂ ਦੱਸਣਾ ਚਾਹੀਦਾ ਸੀ। ਜੇ ਪਰਿਵਾਰ ਸ਼ਾਇਦ ਹੁੰਦਾ ਤੇ ਆਪਣੇ ਬੱਚੇ ਨੂੰ ਬਚਾ ਵੀ ਲੈਂਦੇ। ਇਹਨਾਂ ਦੀ ਬਹੁਤ ਜ਼ਿਆਦਾ ਢਿੱਲ ਰਹੀ ਆ, ਨਾਕਾਮੀ ਰਹੀ ਆ। ਇਹ ਜੇਲ੍ਹ ਪ੍ਰਸ਼ਾਸਨ ਦੀ ਇਹਦੇ ਵਿੱਚ ਬੜੀ ਨਾਕਾਮੀ ਰਹੀ ਆ।
ਹੁਣ ਮੰਗਾਂ ਪਰਿਵਾਰ ਵੱਲੋਂ ਕਿਹੜੀਆਂ ਰਹਿਣਗੀਆਂ ਜਿਹਨੂੰ ਲੈ ਕੇ ਧਰਨਾ ਲਗਾਇਆ ਗਿਆ?
ਦੇਖੋ, ਚਾਹੁੰਦੇ ਵੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਜਿਹਦੇ 'ਚ ਜੇਲ੍ਹ ਪ੍ਰਸ਼ਾਸਨ ਜੇਲ੍ਹ ਪ੍ਰਸ਼ਾਸਨ ਦੀ ਪੂਰੀ ਗਲਤੀ ਆ। ਉਹ ਚਾਹੁੰਦੇ ਆ ਵੀ ਜੇਲ੍ਹ ਪ੍ਰਸ਼ਾਸਨ ਨੇ ਜਿਹਦੇ 'ਚ ਡਾਕਟਰ ਨੇ ਗਲਤੀ ਕੀਤੀ ਆ ਵੀ ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਜਿਹਦੇ 'ਚ ਜੇਲ੍ਹ ਸੁਪਰੀਡੈਂਟ ਦੀ ਗਲਤੀ ਆ ਵੀ ਜਦ ਬੱਚਾ ਬਿਮਾਰ ਸੀ ਉਹਨੂੰ ਉਹਦੀ ਗਾਰਡ ਲਾ ਕੇ ਬਾਹਰ ਭੇਜਿਆ ਜਾਂਦਾ ਜਦੇ।
ਲੋਕ ਹੋਰ ਵੀ ਨੇ ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਸਰ, ਕਿਹੜੀਆਂ ਮੰਗਾਂ ਜਿਹਨੂੰ ਲੈ ਕੇ ਧਰਨਾ ਲਗਾਇਆ ਗਿਆ?
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅਸੀਂ ਆਹੀ ਮੰਗ ਆ, ਜਿਹੜਾ ਸਾਡੇ ਭਰਾ ਨਾਲ ਜ਼ਹਿਰ ਦੇ ਕੇ ਮਾਰਿਆ ਗਿਆ ਸੁਪਰੀਡੈਂਟ ਵੱਲੋਂ ਤੇ ਪੰਜਾਬ ਸਰਕਾਰ ਜਿਹੜਾ ਸਾਡੇ ਦਲਿਤਾਂ ਭਾਈਚਾਰੇ ਨਾਲ ਅਤਿਆਚਾਰ ਕਰ ਰਹੀ, ਅਸੀਂ ਇਹ ਧਰਨਾ ਉਦੋਂ ਤੱਕ ਲਾ ਕੇ ਰੱਖਾਂਗੇ ਜਦੋਂ ਤੱਕ ਜੇਲ੍ਹ ਸੁਪਰੀਡੈਂਟ ਤੇ ਪਰਚਾ ਨਾ ਹੋਵੇ ਤੇ ਜਿਹੜਾ ਜੇਲ੍ਹ ਮੰਤਰੀ ਹਰਜੋਤ ਬੈਂਸ ਉਹ ਆਪਣਾ ਅਸਤੀਫਾ ਨਾ ਦੇਵੇ। ਇਹ ਦਲਿਤ ਸਮਾਜ ਨਾਲ ਇੰਨਾ ਅਤਿਆਚਾਰ ਕਰ ਰਹੀ ਆ ਭਗਵੰਤ ਮਾਨ ਸਰਕਾਰ ਦੀ ਸਰਕਾਰ, ਮਤਲਬ ਕਦੇ ਸਾਡੇ ਰਹਿਬਰਾਂ ਦੀਆਂ ਮੂਰਤੀਆਂ ਤੋੜੀਆਂ ਜਾਂਦੀਆਂ, ਕਦੇ ਸਾਡੇ ਭਰਾਵਾਂ ਦਾ ਇਨਕਾਊਂਟਰ ਕੀਤਾ ਜਾਂਦਾ, ਕਦੇ ਸਾਡੇ ਭਰਾਵਾਂ ਨੂੰ ਜੇਲ੍ਹ 'ਚ ਜ਼ਹਿਰ ਦਿੱਤਾ ਜਾਂਦਾ। ਇਹ ਸਾਡੇ ਨਾਲ ਸਰਕਾਰ ਅਤਿਆਚਾਰ ਕਰ ਰਹੀ ਹੈ ਜੋ ਸਾਡੇ ਲੋਕਾਂ ਨੇ ਗਲਤੀ ਨਾਲ ਇਹਨਾਂ ਨੂੰ ਵੋਟਾਂ ਪਾਤੀ ਆ।
ਹੁਣ ਧਰਨਾ ਅਣਮਿੱਥੇ ਸਮੇਂ ਲਈ
ਤੁਸੀਂ ਭਾਜੀ ਮੈਂ ਤੁਹਾਨੂੰ ਦੱਸਾਂ, ਹੁਣ ਜਿਹੜੀ
ਹਾਂ, ਜਦੋਂ ਤੱਕ
ਜੀ ਜੀ
ਸਾਗਰ ਦੀ ਵਾਈਫ ਹੈ ਉਹਨੂੰ ਵੀ ਇਹਨਾਂ ਨੇ ਬਾਹਰ ਨਹੀਂ ਭੇਜਿਆ। ਹੁਣ ਪੱਚੀ ਹਜ਼ਾਰ ਰੁਪਏ ਜੇਲ੍ਹ ਵਾਲੇ ਮੰਗ ਰਹੇ ਵੀ ਪੱਚੀ ਹਜ਼ਾਰ ਰੁਪਏ ਜਮ੍ਹਾਂ ਕਰਾਓ, ਫਿਰ ਉਹਦੀ ਵਾਈਫ ਨੂੰ ਭੇਜਾਂਗੇ। ਇਹ ਕਿੱਡੀ ਨਜਾਇਜ਼, ਕਿੱਡਾ ਜੰਗਲ ਰਾਜ ਬਣਾਇਆ ਇਹਨਾਂ ਨੇ। ਇਹ ਤਾਂ ਸਿੱਧਾ ਪਤਾ ਨਹੀਂ, ਕਹਿੰਦੇ ਪੱਚੀ ਹਜ਼ਾਰ ਰੁਪਏ ਜਮ੍ਹਾਂ ਕਰਵਾਓ।
ਪੱਚੀ ਹਜ਼ਾਰ ਕਿਸ ਚੀਜ਼ ਦਾ ਮੰਗ ਰਹੇ ਨੇ?
ਉਹਦੇ ਘਰਦਿਆਂ ਨੇ ਦੱਸਿਆ ਵੀ ਵੀ ਜਮ੍ਹਾਂ ਕਰਾਓ ਫਿਰ ਉਹਦੀ ਵਾਈਫ ਨੂੰ ਭੇਜਾਂਗੇ ਬਾਹਰ। ਇਹ ਤਾਂ ਸਿੱਧਾ ਸਿੱਧਾ ਜੰਗਲ ਰਾਜ ਆ।
ਹੁਣ ਉਹਦੇ ਸ਼ਵ ਨੂੰ ਇੱਥੇ ਰੱਖ ਕੇ ਪ੍ਰਦਰਸ਼ਨ ਕੀਤਾ ਜਾਊ।
ਇਹ ਉਦੋਂ ਤੱਕ ਨਹੀਂ ਉੱਠੂਗਾ ਜਦੋਂ ਤੱਕ ਉਹਦੀ ਵਾਈਫ ਨੂੰ।
ਜਦ ਤੱਕ ਉਹਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ, ਕੋਈ ਵੱਡਾ ਅਫਸਰ ਆ ਕੇ ਕੋਈ ਆ ਕੇ ਆਸ਼ਵਾਸਨ ਨਹੀਂ ਦਿੰਦਾ ਵੀ ਹਾਂ ਉਹਦੀ ਇਨਕੁਆਇਰੀ ਕੀਤੀ ਜਾਊਗੀ, ਵੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ, ਉਦੋਂ ਤੱਕ ਇਹ ਪ੍ਰੋਟੈਸਟ ਚੱਲੂਗਾ।
ਬਿਲਕੁਲ, ਪਰਿਵਾਰਕ ਮੈਂਬਰ ਵੀ ਨੇ ਜਿਨ੍ਹਾਂ ਨਾਲ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ। ਸਾਗਰ ਦੀ ਜਿਹੜੀ ਮੌਤ ਹੋਈ ਉਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ
ਸਰ, ਸਾਡੇ ਬੱਚੇ ਨੂੰ ਅੰਦਰ ਡਾਕਟਰਾਂ ਨੇ ਤੇ ਇਹਨਾਂ ਨੇ ਜੇਲ੍ਹ ਜੇਲ੍ਹ ਪ੍ਰਸ਼ਾਸਨ ਨੇ ਮਾਰਿਆ ਜੀ ਅੰਦਰ।
ਜੀ?
ਇਹਦਾ ਖੁਲਾਸਾ ਕਰੋ, ਇਹਦੇ ਪਿੱਛੇ ਕੌਣ ਆਈ।
ਪਰ ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹਦੀ ਡੈਥ ਹੋਈ ਹੈ?
ਸਾਨੂੰ ਤਾਂ ਜੀ ਪੀਜੀਆਈ ਚ ਫੋਨ ਆਇਆ ਜੀ ਵੀ ਮੁੰਡਾ ਤੁਹਾਡਾ ਇੱਥੇ ਐਡਮਿਟ ਕੀਤਾ ਹੋਇਆ ਵਾ ਆਪਣਾ ਰਜਿੰਦਰਾ ਹਸਪੀਟਲ ਤੋਂ। ਉਹ ਤੋਂ ਪਹਿਲਾਂ ਸਾਨੂੰ ਕੋਈ ਮੈਸੇਜ ਨਹੀਂ ਦਿੱਤਾ ਵੀ ਤੁਹਾਡਾ ਮੁੰਡਾ ਸੀਰੀਅਸ ਆ, ਕਿਵੇਂ ਆ, ਸਾਨੂੰ ਕੁਛ ਨਹੀਂ ਦੱਸਿਆ। ਮੁੰਡਾ ਡੈੱਡ ਸੀਗਾ ਜਦੋਂ ਅਸੀਂ ਪਹੁੰਚੇ ਜੀ।
ਪਰ ਜੇ ਕੱਲ ਵਕੀਲ ਨਾਲ ਗੱਲਬਾਤ ਕੀਤੀ ਗਈ, ਵਕੀਲ ਦੁਆਰਾ ਸਾਫ਼ ਤੌਰ ਤੇ ਕਹਿਣਾ ਸੀ ਕਿ ਦੋ ਤਰੀਕ ਨੂੰ ਰਜਿੰਦਰਾ ਹਸਪਤਾਲ ਲੈ ਕੇ ਗਿਆ ਗਿਆ, ਉਸ ਤੋਂ ਬਾਅਦ ਪੀਜੀਆਈ ਲੈ ਕੇ ਗਿਆ ਗਿਆ। ਕੋਈ ਜਾਣਕਾਰੀ ਨਹੀਂ ਤੁਹਾਨੂੰ?
ਉਹ ਸਾਨੂੰ ਤਾਂ ਕੋਈ ਜਾਣਕਾਰੀ ਨਹੀਂ, ਜੋ ਵਕੀਲ ਨੂੰ ਵੀ ਫਿਰ ਅਸੀਂ ਜਾਣਕਾਰੀ ਦਿੱਤੀ ਹੈ ਜਦੋਂ ਪੁਲਿਸ ਨੇ ਸਾਨੂੰ ਉੱਥੇ ਦੱਸਿਆ।
ਠੀਕ ਹੈ,
ਵਕੀਲ ਜੀ ਉਸ ਹਿਸਾਬ ਨਾਲ ਕਹਿ ਰਹੇ ਸੀਗੇ ਵੀ ਇਹ ਦੋ ਤਰੀਕ ਨੂੰ, ਤਿੰਨ ਤਰੀਕ ਨੂੰ, ਜਿੱਦਾਂ ਪੁਲਿਸ ਨੇ ਸਾਨੂੰ ਪੀਜੀਆਈ ਦੱਸਿਆ, ਅੱਗੇ ਅਸੀਂ ਵਕੀਲ ਨੂੰ ਦੱਸਿਆ ਸੀ।
ਠੀਕ ਹੈ। ਹੁਣ ਮੰਗਾਂ ਕਿਹੜੀਆਂ ਰਹਿਣਗੀਆਂ ਜਿਹਨੂੰ ਲੈ ਕੇ ਧਰਨਾ ਲਗਾਇਆ?
ਮੰਗ ਜੀ ਇਹੀ ਨੇ, ਸਾਡੇ ਬੇਟੇ ਦਾ ਜਿਹੜੇ ਖੂਨੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਮੇਰੀ ਮੇਰੀ ਨੂੰਹ ਨੂੰ ਜਿਹੜਾ ਅੰਦਰ ਕੀਤਾ ਹੋਇਆ ਵਾ ਉਹਨੂੰ ਵੀ ਛੱਡਿਆ ਜਾਵੇ। ਮੇਰੀ ਜਿਹੜੀ ਪੋਤੀ ਆ ਉਹਦਾ ਹੁਣ ਕੌਣ ਰੇਖ ਦੇਗਾ? ਦੂਰ ਤੱਕ ਸੋਚਣ ਵਾਲੀ ਗੱਲਾਂ ਨਹੀਂ ਸਰਕਾਰ ਇਹਦਾ।
ਇਹ ਵੀ ਕਿਹਾ ਜਾ ਰਿਹਾ ਵਾਈਫ ਨੂੰ ਕੋਈ ਬਾਹਰ ਲਿਆ ਬਾਹਰ ਲਿਆਉਣ ਵਾਸਤੇ ਪੱਚੀ ਹਜ਼ਾਰ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ।
ਪੱਚੀ ਹਜ਼ਾਰ ਦੀ ਮੰਗ ਕੀਤੀ ਜਾ ਰਹੀ ਹੈ। ਜੱਜ ਦੇ ਆਰਡਰ ਆ ਵੀ ਇਹਨੂੰ ਜੇਲ੍ਹ ਦੇ ਵਿੱਚ ਆਪਣਾ ਜੇਲ੍ਹ ਚ ਲਿਆ ਕੇ ਸ਼ਮਸ਼ਾਨ ਘਾਟ ਤੇ ਦੋ ਤਿੰਨ ਘੰਟੇ ਜਦ ਤੱਕ ਕਿਰਿਆ ਨਹੀਂ ਹੁੰਦੀ ਖਤਮ, ਤੇ ਫਿਰ ਵੀ ਪੱਚੀ ਹਜ਼ਾਰ ਦੀ ਡਿਮਾਂਡ ਕਹਿੰਦੇ ਜਮ੍ਹਾਂ ਕਰਾਓ ਫਿਰ ਭੇਜਾਂਗੇ ਜੀ।
ਜੀ ਜੀ ਜੀ। ਹੁਣ ਉਹਦੇ ਸਰੀਰ ਨੂੰ ਤੁਸੀਂ ਦੇਖਿਆ ਕਿ ਤੁਹਾਨੂੰ ਕੋਈ ਨਿਸ਼ਾਨ ਨਜ਼ਰ ਆਏ ਨੇ, ਕੋਈ ਮਾਰ ਕੁੱਟ ਦੇ ਜਾਂ ਕੁਛ ਇਦਾਂ ਦੇ?
ਮਾਰਕੁੱਟ ਦੇ ਨਿਸ਼ਾਨ ਤਾਂ ਜੀ ਮੈਨੂੰ ਕੋਈ ਨਹੀਂ ਨਜ਼ਰ ਆਏ। ਅੰਦਰਲੇ ਸਾਰੇ ਅੰਦਰ ਜ਼ਹਿਰ ਦਿੱਤਾ, ਕੀ ਦਿੱਤਾ, ਬਸ ਕੈਸੇ ਹਿਸਾਬ ਨਾਲ ਉਹਨਾਂ ਨੇ ਕੀ ਦਿੱਤਾ ਉਹਨੂੰ ਵੀ ਤਿੰਨ ਚਾਰ ਪੰਜ ਦਿਨਾਂ ਦੇ ਵਿੱਚ ਬੰਦਾ ਡੈੱਡ ਕਰਤਾ ਜੀ ਮੁੰਡਾ।
ਮਤਲਬ ਜਾਂਚ ਦੀ ਮੰਗ ਕੀਤੀ ਹੈ।
ਜਾਂਚ ਦੀ ਪੂਰੀ ਪੂਰੀ ਮੰਗ ਸਰ, ਤਾਂ ਹੀ ਤਾਂ ਅਸੀਂ ਉਰੇ ਬੈਠੇ ਆ। ਕੌਣ ਆਪਣੀ ਮਿੱਟੀ ਲੈ ਕੇ ਇੱਦਾਂ ਬੈਠਦਾ ਜੀ?
ਬਿਲਕੁਲ, ਇਹ ਨੇ ਸਾਗਰ ਨਿਊਟਨ ਦੇ ਪਿਤਾ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਵੈ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਤਦ ਤੱਕ ਇਹ ਧਰਨਾ ਐਸੇ ਤਰੀਕੇ ਨਾਲ ਜਾਰੀ ਰਹੇਗਾ। ਤਸਵੀਰਾਂ ਇੱਕ ਵਾਰੀ ਦਿਖਾ ਦਿੰਦਾ, ਲੁਧਿਆਣਾ ਦੇ ਆਰਤੀ ਚੌਂਕ ਦੀਆਂ ਤਸਵੀਰਾਂ ਨੇ ਜਿੱਥੇ ਜਾਮ ਲਗਾ ਦਿੱਤਾ ਗਿਆ ਵੈ, ਉਸ ਦੇ ਸਰੀਰ ਨੂੰ ਇੱਥੇ ਰੱਖਿਆ ਗਿਆ ਵੈ ਅਤੇ ਆਪ ਦੀਆਂ ਮੰਗਾਂ ਕੀਤੀਆਂ ਜਾ ਰਹੀਆਂ ਨੇ ਕਿ ਸਾਗਰ ਨਿਊਟਨ ਦੀ ਜਿਹੜੀ ਸਾਗਰ ਨਿਊਟਨ ਦੀ ਜਿਹੜੀ ਮੌਤ ਹੈ ਉਹ ਕਿਸ ਤਰੀਕੇ ਨਾਲ ਹੋਈ ਹੈ। ਆ ਯੁਵਾ ਨੇ ਜਿਨ੍ਹਾਂ ਦੇ ਹੱਥ ਦੇ ਵਿੱਚ ਇਸ ਤਰੀਕੇ ਦੇ ਬੈਨਰ ਫੜੇ ਹੋਏ ਨੇ, ਸਾਗਰ ਨਿਊਟਨ ਦੇ ਹਥਿਆਰਾਂ ਕੋ ਸਜ਼ਾ ਦਿਓ, ਵਾਲਮੀਕੀ ਸਮਾਜ ਪਰਿਵਾਰ ਕੇ ਸਾਥ ਹਮੇਸ਼ਾ ਖੜਾ ਹੈ। ਬਿਲਕੁਲ, ਵਾਲਮੀਕੀ ਸਮਾਜ ਜਿਹੜਾ ਪਰਿਵਾਰ ਦੇ ਨਾਲ ਖੜਾ ਵਾ। ਪਰ ਜੇ ਲੁਧਿਆਣਾ ਦੀ ਗੱਲ ਕੀਤੀ ਜਾਵੇ, ਲੁਧਿਆਣਾ ਦੇ ਵਿੱਚ ਲੁਧਿਆਣਾ ਦੇ ਆਰਤੀ ਚੌਂਕ ਦੇ ਅੰਦਰ ਪੂਰਾ ਬੰਦ ਕਰ ਦਿੱਤਾ ਗਿਆ ਵਾ। ਕਈ ਯੁਵਾ ਨੇ ਜਿਹੜੇ ਖੜੇ ਨੇ ਨਾਰੇ ਲਗਾਣੇ, ਚਾਹੇ ਉਹ ਸਰਕਾਰ ਦੇ ਖਿਲਾਫ ਹੋਣ, ਚਾਹੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਹੋਣ, ਕਿ ਉਹਦੀ ਜਿਹੜੀ ਮੌਤ ਹੈ, ਰਹੱਸਮਈ ਮੌਤ, ਪਰਿਵਾਰ ਦਾ ਇਹ ਕਹਿਣਾ ਕਿਸ ਤਰੀਕੇ ਨਾਲ ਜਿਹੜੀ ਇਹ ਮੌਤ ਹੈ, ਇਹ ਰਹੱਸਮਈ ਮੌਤ ਉਹਦੀ ਹੋਈ ਹੈ।
ਲਗਾਤਾਰ ਪਰਿਵਾਰ ਵੱਲੋਂ ਲੁਧਿਆਣਾ ਦੇ ਆਰਤੀ ਚੌਂਕ ਦੇ ਵਿੱਚ ਸਾਗਰ ਨਿਊਟਨ ਦੀ ਦੇਹ ਨੂੰ ਰੱਖ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ। ਬੇਸ਼ੱਕ ਤੀਹ ਤੋਂ ਪੈਂਤੀ ਮਿੰਟ ਦਾ ਸਮਾਂ ਹੋ ਗਿਆ ਪ੍ਰਦਰਸ਼ਨ ਕਰਦਿਆਂ ਨੂੰ, ਪਰ ਜਿਹੜਾ ਅਧਿਕਾਰੀ ਨੇ, ਪੁਲਿਸ ਅਧਿਕਾਰੀ ਕੋਈ ਵੀ ਮੌਕੇ ਤੇ ਨਹੀਂ ਪਹੁੰਚਿਆ, ਨਾ ਹੀ ਜਿਹੜੇ ਪ੍ਰਦਰਸ਼ਨਕਾਰੀ ਉਹਨਾਂ ਨਾਲ ਗੱਲਬਾਤ ਕੀਤੀ ਹੈ। ਬੇਸ਼ੱਕ ਦੇਖਦੇ ਆ ਕਿੰਨੀ ਦੇਰ ਪੁਲਿਸ ਪਹੁੰਚਦੀ ਹੈ ਤੇ ਜਿਹੜੇ ਧਰਨਾਕਾਰੀ ਨੂੰ ਉਹਨਾਂ ਨਾਲ ਕੀ ਗੱਲਬਾਤ ਹੁੰਦੀ ਹੈ ਤੇ ਕਿਹੜੇ ਮੁੱਦੇ ਨੇ ਜਿਨ੍ਹਾਂ ਤੇ ਸਹਿਮਤੀ ਬਣਦੀ ਹੈ। ਪੁਲਿਸ ਅਧਿਕਾਰੀ ਪਹੁੰਚ ਗਏ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਲੁਧਿਆਣਾ ਦੇ ਆਰਤੀ ਚੌਂਕ ਦੇ ਵਿੱਚ ਸਾਗਰ ਨਿਊਟਨ ਦੇ ਜਿਹੜੇ ਸ਼ਵ ਹੈ ਉਹਨੂੰ ਰੱਖ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ। ਪੁਲਿਸ ਅਧਿਕਾਰੀ ਜਿਹੜੇ ਮੌਕੇ ਤੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਨੇ ਉਹਦੇ ਪਰਿਵਾਰ ਦੇ ਨਾਲ। ਅ, ਅ, ਹਾਲਾਂਕਿ ਉਹ ਸਹਿਮਤੀ ਨਹੀਂ ਬਣ ਰਹੀ ਹੈ, ਪਰ ਜਿਹੜੇ ਪੁਲਿਸ ਅਧਿਕਾਰੀ ਆਏ ਨੇ ਉਹ ਕਈ ਗੱਲਾਂ ਤੇ ਜਿਹੜਾ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਜੋ ਇਹ ਧਰਨੇ ਨੂੰ ਚੁਕਵਾਇਆ ਜਾ ਸਕੇ। ਲੁਧਿਆਣਾ ਦਾ Ludhiana Live ਦੇ ਲਈ ਅਮਿਤ ਥਾਪਰ ਦੀ ਰਿਪੋਰਟ।